ਜਿੱਦਾਂ ਹੀ ਸਾਵਣ ਦਾ ਮਹੀਨਾ ਸ਼ੁਰੂ ਹੋ ਜਾਂਦਾ ਹੈ, ਪਿੰਡਾਂ ਅਤੇ ਸ਼ਹਿਰਾਂ ਦੀਆਂ ਔਰਤਾਂ ਮਿਲ ਕੇ ਤੀਆਂ ਦਾ ਤਿਉਹਾਰ ਮਨਾਉਂਦੀਆਂ ਨੇ। ਅੱਜ ਕੱਲ੍ਹ ਦੇ ਮਾਹੌਲ ਨੂੰ ਵੇਖਦੇ ਹੋਏ ਸ਼ਹਿਰਾਂ ਦੇ ਨਿੱਜੀ ਹੋਟਲਾਂ ਦੇ ਵਿੱਚ ਇਸ ਨੂੰ ਪਾਰਟੀ ਦਾ ਰੂਪ ਦੇ ਦਿੱਤਾ ਗਿਆ ਹੈ, ਜਿਸ ਦੇ ਵਿੱਚ ਕਿੱਟੀ ਪਾਰਟੀ, ਤੰਬੋਲਾ ਅਤੇ ਹੋਰ ਕਈ ਗੇਮਾਂ ਖੇਡੀਆਂ ਜਾਂਦੀਆਂ ਹਨ ਅਤੇ ਔਰਤਾਂ ਦੇ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ।
ਗੁਰਪ੍ਰੀਤ ਕੌਰ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ teej ਦਾ ਤਿਉਹਾਰ ਮਨਾ ਰਹੇ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਜਿਹੜਾ ਸਾਡਾ ਪੰਜਾਬੀ ਵਿਰਸਾ, ਪੁਰਾਣਾ ਲੋ ਸੱਭਿਆਚਾਰ ਹੈ ਜਾਂ ਲੋਕ ਨਾਚ ਨੇ ਜਾਂ ਜੋ ਵੀ ਹੈ, ਜੋ ਅੱਜ ਕੱਲ੍ਹ ਦੇ ਬੱਚੇ ਭੁੱਲ ਰਹੇ ਨੇ, ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਭੁੱਲ ਰਹੀ ਹੈ, ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਸੱਭਿਆਚਾਰ ਅਸੀਂ ਤੀਆਂ ਦੇ ਥਰੂ ਅਸੀਂ ਉਹਨਾਂ ਨੂੰ ਸੰਭਾਲ ਕੇ ਰੱਖਣਾ ਚਾਹੁੰਦੇ ਹਾਂ। ਉਹਨਾਂ ਨੂੰ ਵੀ ਪਤਾ ਲੱਗੇ ਕਿ ਸਾਡੇ ਸੱਭਿਆਚਾਰ 'ਚ ਕੀ ਕੀ ਚੀਜ਼ਾਂ ਹਨ, ਕਿਸ ਤਰ੍ਹਾਂ ਗਿੱਧਾ ਹੈ, ਕੀ ਬੋਲੀਆਂ ਨੇ ਜਾਂ ਲੋਕ ਬੋਲੀਆਂ ਨੇ। ਬਾਕੀ ਉਹ ਅਸੀਂ ਆਪਣੇ ਇਸ ਸੱਭਿਆਚਾਰਕ ਤੀਆਂ ਦੇ ਮੇਲੇ 'ਚ ਅਸੀਂ ਉਹਨਾਂ ਨੂੰ ਦਿਖਾਉਣਾ ਚਾਹੁੰਦੇ ਹਾਂ।
ਇਹ ਦੇਖਿਆ ਜਾਵੇ ਕਿ teej ਦਾ ਤਿਉਹਾਰ ਪਿੰਡਾਂ ਦੇ ਵਿੱਚ ਜ਼ਿਆਦਾ ਮਨਾਇਆ ਜਾਂਦਾ, ਪੀਂਘਾਂ ਪਾਈ ਜਾਂਦੀਆਂ, ਲੇਕਿਨ ਸ਼ਹਿਰਾਂ ਦੇ ਵਿੱਚ ਮੋਡਰਨ ਹੋ ਗਿਆ। ਇਹ ਤੁਸੀਂ ਇਹਦੇ ਬਾਰੇ ਕਿਸ ਤਰ੍ਹਾਂ ਦੇਖਦੇ ਹੋ?
ਸ਼ਹਿਰਾਂ ਦੇ ਵਿੱਚ ਦੇਖ ਲਓ, ਹੁਣ ਅੱਜ ਕੱਲ੍ਹ ਲੋਕ ਇੰਸਟਾ ਵਗੈਰਾ 'ਤੇ ਸਭ ਪਾਸੇ ਪਾਉਣ ਲੱਗ ਗਏ ਨੇ, ਪਰ ਸਾਨੂੰ ਇਹ ਕਿ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਹੁਣ ਲੋਕ ਹੋਟਲਾਂ 'ਚ ਕਰਨ ਲੱਗ ਗਏ ਨੇ, ਬਟ ਸ਼ਹਿਰਾਂ ਦੇ ਵਿੱਚ ਮਾਹੌਲ ਵੀ ਇੱਦਾਂ ਦਾ ਬਣ ਚੁੱਕਿਆ। ਹੁਣ ਸਾਨੂੰ ਜਿੱਦਾਂ ਵੀ ਮਤਲਬ ਬਣੇ।
ਠੀਕ ਹੈ ਜੀ। teej ਦਾ ਤਿਉਹਾਰ ਮਨਾਇਆ ਜਾ ਰਿਹਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹਿੰਦਾ ਬੜੀ ਖੁਸ਼ੀ ਦੀ ਗੱਲ ਹੈ, ਮਨਾਇਆ ਕਰਨ, ਚਾਰ ਭੈਣ ਭਰਾ ਇਕੱਠੇ ਹੋ ਜਾਂਦੇ ਨੇ, ਚਾਰ ਭੈਣ ਭਰਾ ਇਕੱਠੇ ਹੋ ਜਾਂਦੇ ਨੇ ਤੇ
ਤੁਹਾਡੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਅਸੀਂ ਪਹਿਲੇ teej ਦਾ ਤਿਉਹਾਰ ਮਨਾਇਆ ਜਾਂਦਾ ਸੀ ਪਿੰਡਾਂ ਦੇ ਵਿੱਚ, ਠੀਕ ਹੈ, ਸ਼ਹਿਰੀ ਮਾਹੌਲ ਚੇਂਜ ਹੋ ਚੁੱਕਿਆ, ਤੁਸੀਂ ਇਹਦੇ ਬਾਰੇ ਕੀ ਕਹੋਗੇ ਕਿ ਅੱਜ ਇਹ teej ਦਾ ਤਿਉਹਾਰ ਮਨਾਇਆ ਜਾ ਰਿਹਾ?
ਹਾਂਜੀ,
ਬਹੁਤ ਵਧੀਆ ਲੱਗਿਆ ਸਾਨੂੰ ਸਾਰਿਆਂ ਨੂੰ, ਬਹੁਤ ਖੁਸ਼ੀ ਹੋਈ, ਸਾਰੇ ਇਕੱਠੇ ਹੋਏ। ਮੈਂ ਚਾਹੁੰਦੀ ਹਾਂ ਕਿ ਹਰ ਸਾਲ ਤੀਆਂ ਦਾ ਤਿਉਹਾਰ ਇੱਦਾਂ ਹੀ ਮਨਾਇਆ ਜਾਵੇ ਕਿ ਇੰਜੋਏਮੈਂਟ ਹੋ ਜਾਵੇ ਸਾਲ ਬਾਅਦ।
ਤੁਹਾਨੂੰ ਲੱਗਦਾ ਕਿ teej ਦਾ ਜਿਹੜਾ ਤਿਉਹਾਰ ਆ ਹੋਟਲਾਂ ਵਿੱਚ ਮਨਾਉਣਾ ਚਾਹੀਦਾ?
ਹਾਂਜੀ, ਮਨਾਉਣਾ ਚਾਹੀਦਾ।
ਇਹਦਾ ਕੀ ਕਾਰਨ?
ਦੇਖੋ, ਇੱਕ ਤਾਂ ਫਨ ਫਨ ਹੋ ਜਾਂਦਾ ਆ, ਮਸਤੀ ਹੋ ਜਾਂਦੀ ਆ, ਸਾਰੇ ਇੰਜੋਏਮੈਂਟ ਕਰ ਲੈਂਦੇ ਆ, ਇਸ ਕਰਕੇ ਸਾਨੂੰ ਮਨਾਉਣਾ ਚਾਹੀਦਾ।
ਸੱਭਿਆਚਾਰਕ ਜਿਹੜਾ ਪਿੰਡਾਂ ਦੇ ਵਿੱਚ ਜ਼ਿਆਦਾ ਇਹਨੂੰ ਮਨਾਇਆ ਜਾਂਦਾ, ਸ਼ਹਿਰ ਦੀ ਮਾਹੌਲ ਤੇ ਪਿੰਡਾਂ ਦੇ ਮਾਹੌਲ 'ਚ ਕੀ ਅੰਤਰ ਰਹਿ ਗਿਆ?
ਸ਼ਹਿਰਾਂ ਦੇ ਮਾਹੌਲ 'ਚ ਹੋਟਲਾਂ 'ਚ ਮਨਾਇਆ ਜਾਂਦਾ ਆ, ਸਾਰੇ ਪਾਰਟੀਸਪੇਟ ਕਰਦੇ ਨੇ, ਅਤੇ ਪਿੰਡਾਂ ਵਿੱਚ ਪੀਂਘਾਂ ਪਾ ਕੇ ਪਿੱਪਲਾਂ 'ਤੇ ਅਤੇ ਪਰਾਂਦੀਆਂ ਪਾ ਕੇ ਖੇਤਾਂ ਵਿੱਚ ਕੀਤਾ ਜਾਂਦਾ ਹੈ।
ਕੀ ਤੁਸੀਂ ਇਹ ਕਦੀ celebration ਕੀਤਾ ਪਿੰਡਾਂ ਦੇ ਵਿੱਚ?
ਹਾਂਜੀ ਹਾਂਜੀ।
ਸ਼ਹਿਰ ਦਾ ਮਾਹੌਲ ਤੇ ਪਿੰਡ ਦੇ ਮਾਹੌਲ ਦਾ ਫਿਰ ਫਰਕ ਕੀ ਪਿਆ?
ਬਹੁਤ ਫਰਕ ਹੈ, ਸ਼ਹਿਰ ਦਾ ਬਹੁਤ ਵਧੀਆ ਆ ਅਤੇ ਪਿੰਡਾਂ ਦਾ ਮਾਹੌਲ ਵੀ ਅੱਛਾ ਆ, ਬਟ ਉਹ ਪੰਜਾਬੀ ਕਲਚਰ ਨੂੰ ਯਾਦ ਰੱਖਣ ਵਾਸਤੇ ਕੀਤਾ ਜਾਂਦਾ ਹੈ।
ਠੀਕ ਹੈ।
SMZ News ਦੇ ਲਈ ਲੁਧਿਆਣਾ ਤੋਂ ਬੱਲੂ ਦੀ।